ਇਹ ਆਪੋ ਆਪ ਦੇ ਝੂਠ ਸਾਰਾ ਕੁਝ ਕਰ ਰਹੇ ਨੇ। ਨਾ ਅਸੀਂ ਤਾਂ ਅੱਜ ਤੱਕ ਕਿਸੇ ਨੂੰ ਦੇਖਿਆ ਇੱਥੇ ਆਏ ਨੂੰ ਤੇ ਨਾ ਇਹਨਾਂ ਦਾ ਅਸੀਂ ਕਦੀ ਕੋਈ ਅਫਸਰ ਇੱਥੇ ਆਇਆ, ਤੇ ਇਹ ਝੂਠ ਹੈ ਜੀ।
ਇੱਥੇ 31 12 ਤੋਂ ਸਾਡੇ ਯਾਨੀ ਕਿ ਮਾਈਨਿੰਗ ਬੰਦ ਹੈ ਬਿਲਕੁਲ ਜੀ। ਹਾਂਜੀ, ਪਹਿਲਾਂ ਸਰਕਾਰੀ ਖੱਡ ਚੱਲੀ ਸੀਗੀ ਜੀ ਤੇ ਉਸ ਤੋਂ ਬਾਅਦ 31 12 ਤੋਂ ਬੰਦ। ਸਰਕਾਰੀ ਖੱਡ ਚੱਲੇ ਜੀ ਬਿਲਕੁਲ ਜੀ। ਹਾਂਜੀ, ਇਹਦੇ ਨਾਲ ਰੁਜ਼ਗਾਰ ਮਿਲਦਾ ਕਿਉਂਕਿ ਕਾਫੀ ਮੁੰਡੇ ਜਿਹੜੇ ਨੌਜਵਾਨ ਆ ਬੇਰੁਜ਼ਗਾਰ ਫਿਰਦੇ।
ਇਲੀਗਲ ਮਾਈਨਿੰਗ ਇਸ ਜਗ੍ਹਾ ਤੇ ਹੋਵੇ, ਕੋਈ ਟਿੱਪਰ, ਕੋਈ ਟਰਾਲੀ, ਕੋਈ ਕੁਛ ਤਾਂ ਦਿਸੇ। ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਸ਼ਖਸ ਨੇ ਵੀ ਇਸ ਕੂੜ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਲੀਗਲ ਨੋਟਿਸ ਵੀ ਭੇਜਾਂਗੇ ਤੇ ਉੱਤੇ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਲੋਕਾਂ ਨੂੰ ਵੀ ਪਤਾ ਚੱਲ ਸਕੇ ਕਿ ਵੈਸੇ ਹੀ ਲੋਕ ਇੱਕ ਵਾਰ ਕੋਈ ਬਲੈਕਮੇਲਿੰਗ ਜਾਂ ਵੈਸੇ ਹੀ ਸ਼ਿਕਾਇਤਾਂ ਕਰਦੇ ਰਹਿੰਦੇ ਆ ਕਿ ਮਤਲਬ ਇੱਧਰ ਅਸਲ 'ਚ ਮਾਈਨਿੰਗ ਹੋ ਰਹੀ ਹੈ ਜਾਂ ਨਹੀਂ ਹੋ ਰਹੀ।
ਵੈਸੇ ਵੀ ਇਹ ਖੱਡ ਤਾਂ ਜਿਹੜੀ ਹੈਗੀ 31/12 ਤੋਂ ਬੰਦ ਪਈ ਹੈ, ਜਿਸ ਬਾਰੇ ਤੁਸੀਂ ਮਾਈਨਿੰਗ ਡਿਪਾਰਟਮੈਂਟ ਤੋਂ ਵੀ ਪੁੱਛ ਸਕਦੇ ਹੋ।
ਬਲਵਿੰਦਰ ਸਿੰਘ ਜੀ।
ਕਿਹੜੇ ਪਿੰਡ ਦੇ?
ਅੱਕੂਵਾਲ ਦੇ ਜੀ।
ਅੱਕੋਵਾਲ ਕੋਈ ਨਜਾਇਜ਼ ਮਾਈਨਿੰਗ ਵਗੈਰਾ ਹੋ ਰਹੀ ਹੈ?
ਨਹੀਂ ਜੀ।
ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ MLA Jagraon ਦਾ ਨਾਮ ਆ ਰਿਹਾ ਸੀਗਾ। ਤੁਹਾਡਾ ਪਿੰਡ ਕਿਹੜਾ ਕਿਹੜੀ ਜਗ੍ਹਾ ਤੇ, ਹਲਕਾ ਕਿਹੜਾ ਪੈਂਦਾ?
ਦਾਖਾ ਜੀ ਪੈਂਦਾ ਜੀ।
ਹਲਕਾ ਦਾਖਾ ਪੈਂਦਾ, ਜਗਰਾਉਂ ਜ਼ਿਲ੍ਹਾ ਤਾਂ ਨਹੀਂ ਪੈਂਦਾ?
ਨਹੀਂ, ਜਗਰਾਉਂ ਜ਼ਿਲ੍ਹਾ ਨਹੀਂ ਪੈਂਦਾ ਜੀ।
ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ, ਕੁਝ ਹੈ ਮਾਈਨਿੰਗ ਦੀ ਉਹਦੇ ਵਿੱਚ?
ਇਹ ਸਭ ਜੀ ਝੂਠ ਆ ਜੀ ਸਾਰਾ।
ਸਾਰਾ ਝੂਠ ਹੈ?
ਹਾਂਜੀ, ਇਹ ਆਪੋ ਆਪ ਦੇ ਝੂਠ ਸਾਰਾ ਕੁਝ ਕਰ ਰਹੇ ਨੇ। ਨਾ ਅਸੀਂ ਤਾਂ ਅੱਜ ਤੱਕ ਕਿਸੇ ਨੂੰ ਦੇਖਿਆ ਇੱਥੇ ਆਏ ਨੂੰ ਤੇ ਨਾ ਇਹਨਾਂ ਦਾ ਅਸੀਂ ਕਦੀ ਕੋਈ ਅਫਸਰ ਇੱਥੇ ਆਇਆ, ਤੇ ਇਹ ਝੂਠ ਹੈ ਜੀ ਸਭ ਕੁਝ।
ਸਰ ਕੀ ਨਾਮ ਹੈ?
ਮੇਰਾ ਨਾਂ ਜੀ ਬਲਵਿੰਦਰ ਸਿੰਘ ਹੈ ਜੀ।
ਅੱਜ ਇੱਥੇ MLA ਸਾਹਿਬ ਆਏ ਨੇ ਤਾਂ ਪੁਲਿਸ ਪ੍ਰਸ਼ਾਸਨ ਆਇਆ।
ਹਾਂਜੀ।
ਚੈਕਿੰਗ ਕਰਨ ਵਾਸਤੇ ਖੱਡ ਚੱਲਦੀ ਹੈ ਕਿ ਨਹੀਂ ਚੱਲਦੀ?
ਹਾਂਜੀ ਹਾਂਜੀ, ਆਏ ਹੈ ਜੀ। ਬੰਦ ਹੈ ਜੀ ਖੱਡ।
ਕਦੋਂ ਦੀ ਬੰਦ ਹੈ?
31/12 ਤੋਂ ਜੀ।
ਤੇ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਇਸੇ ਪਿੰਡ ਦੀ ਹੈ ਕਿ ਕਿਸੇ ਹੋਰ ਪਿੰਡ ਦੀ?
ਨਹੀਂ ਜੀ, ਹੋਰ
ਜਿਹੜੇ ਬੰਦੇ ਨੇ ਸ਼ਿਕਾਇਤ ਕੀਤੀ ਹੈ, ਉਹ ਕਿੱਦਾਂ ਦਾ ਕਰੈਕਟਰ ਤੋਂ ਹੈਗਾ?
ਹਾਂਜੀ, ਨਹੀਂ ਜੀ, ਲੈਸ ਆ ਬਿਲਕੁਲ।
ਕੋਈ ਨਜਾਇਜ਼ ਮਾਈਨਿੰਗ ਹੁੰਦੀ ਹੈ?
ਨਹੀਂ ਜੀ, ਨਹੀਂ ਹੋ ਰਹੀ।
ਪਿੰਡ ਸਾਡੇ ਵਿੱਚ ਕੰਨੀਆਂ ਚ ਕਹਿੰਦੇ
ਪਿੰਡ ਵਾਲੇ ਹੋਣ ਨਹੀਂ ਦਿੰਦੇ ਜੀ, ਪਿੰਡ ਵਾਲੇ ਹੋਣ ਨਹੀਂ ਦਿੰਦੇ ਜੀ।
ਕਦੇ ਨਹੀਂ ਹੋਈ।
2 ਮਿੰਟ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਵੰਤ ਸਿੰਘ ਹੈ ਜੀ।
ਤੇ ਕਿਉਂਕਿ ਜਿਹੜੀ ਇੱਥੇ ਜਗਰਾਉਂ ਦੇ ਵਿੱਚ ਕੀ ਕਿਸੇ ਤਰੀਕੇ ਦੀ ਕੋਈ ਨਜਾਇਜ਼ ਮਾਈਨਿੰਗ?
ਨਹੀਂ ਨਹੀਂ ਸਰ, ਇੱਥੇ 31 12 ਤੋਂ ਸਾਡੇ ਯਾਨੀ ਕਿ ਮਾਈਨਿੰਗ ਬੰਦ ਹੈ ਬਿਲਕੁਲ ਜੀ। ਹਾਂਜੀ, ਪਹਿਲਾਂ ਸਰਕਾਰੀ ਖੱਡ ਚੱਲੀ ਸੀਗੀ ਜੀ ਤੇ ਉਸ ਤੋਂ ਬਾਅਦ 31 12 ਤੋਂ ਬੰਦ ਪਈ ਹੈ।
ਜਿਹੜੀ ਇੱਕ ਵੀਰਲ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਖੱਡ ਦੇ ਵਿੱਚ ਕਹਿੰਦੇ ਵੀ ਨਜਾਇਜ਼ ਮਾਈਨਿੰਗ ਹੁੰਦੀ ਹੈ, ਇਹ
ਨਹੀਂ ਨਹੀਂ, ਉਹ ਸਾਡੇ ਨਹੀਂ ਨਹੀਂ ਸਾਡੇ ਏਰੀਏ ਦੀ ਨਹੀਂ ਹੈਗੀ ਜੀ, ਉਹ ਸਰ ਕੋਲ ਪਿੰਡ ਦੀ ਹੈਗੀ ਹੈ ਜੀ, ਉਹਦੇ ਬਾਰੇ ਸਾਨੂੰ ਕੋਈ ਨਹੀਂ ਪਤਾ।
ਜਗਰਾਉਂ ਜ਼ਿਲ੍ਹੇ ਨਹੀਂ ਪੈਂਦਾ?
ਨਹੀਂ ਨਹੀਂ ਨਹੀਂ, ਕੁਛ ਸ਼ਰਾਰਤੀ ਅਨਸਰ ਜਾਣਬੁੱਝ ਕੇ MLA Sarabjit Kaur Manu ਤੇ ਇਲਜ਼ਾਮ ਲਾ ਰਿਹਾ ਤੇ ਉਹਦੇ ਬਾਰੇ ਯਾਨੀ ਕਿ ਇੱਧਰ ਮੈਂ ਐਮਐਲਏ ਸਾਹਿਬ ਤੱਕ ਉਹਦੇ ਕੋਈ ਹੱਥ ਨਹੀਂ ਹੈਗਾ ਤੇ ਉਹ ਜਾਣਬੁੱਝ ਕੇ ਕਰਦੇ ਆ ਜੀ ਬਸ।
ਤੇ ਕਿਸੇ ਤਰੀਕੇ ਦੀ ਕੋਈ ਨਜਾਇਜ਼ ਮਾਈਨਿੰਗ ਨਹੀਂ?
ਨਹੀਂ, ਬਿਲਕੁਲ ਜੀ, ਸਾਡੇ ਏਰੀਆ 'ਚ ਨਹੀਂ ਹੋ ਰਹੀ। ਸਾਡੀ ਤਾਂ ਮੰਗ ਹੈ ਜੀ ਤਕਰੀਬਨ ਜੇ ਇੱਥੇ ਖੱਡ ਚੱਲਦੀ ਹੈ ਤਾਂ ਸਾਨੂੰ ਤਾਂ ਫਾਇਦਾ ਜੀ, ਸਰਕਾਰੀ ਖੱਡ ਚੱਲੇ ਜੀ, ਬਿਲਕੁਲ ਜੀ।
ਸਰਕਾਰੀ ਖੱਡ ਚੱਲੇ?
ਬੰਦਿਆਂ ਦਾ ਰੋਜ਼ਗਾਰ
ਹਾਂਜੀ, ਇਹਦੇ ਨਾਲ ਰੁਜ਼ਗਾਰ ਮਿਲਦਾ ਕਿਉਂਕਿ ਕਾਫੀ ਮੁੰਡੇ ਜਿਹੜੇ ਨੌਜਵਾਨ ਆ ਬੇਰੁਜ਼ਗਾਰ ਫਿਰਦੇ ਆ ਕਾਫੀ, ਤੇ ਕੰਮ ਮਿਲ ਜੂਗਾ ਜੀ, ਨਸ਼ਾ ਮੁਕਤ ਹੋ ਜਾਣਗੇ ਜੀ ਬੇਰੁਜ਼ਗਾਰ।
ਇਲੀਗਲ ਮਾਈਨਿੰਗ ਨੂੰ ਲੈ ਕੇ ਜਿਹੜੀ ਹੈ ਐਕਟੀਵਿਟੀ ਕਿਸ ਤਰੀਕੇ ਨਾਲ ਚੱਲ ਰਹੀ ਹੈ? ਕਿਉਂਕਿ punjab sarkar ਕਹਿ ਰਹੀ ਹੈ ਕਿ ਇਲੀਗਲ ਮਾਈਨਿੰਗ ਕਿਤੇ ਨਹੀਂ ਹੋ ਰਹੀ ਹੈ। ਆਰੋਪ ਲੱਗ ਰਹੇ ਨੇ, ਤੁਹਾਡੇ ਉੱਤੇ ਵੀ ਲੱਗ ਰਹੇ ਨੇ, ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਉਸ ਚੀਜ਼ ਨੂੰ ਲੈ ਕੇ ਵੀ ਤੁਹਾਡਾ ਨਾਮ ਉਛਾਲਿਆ ਜਾ ਰਿਹਾ ਹੈ। ਕੀ ਕਰ ਰਹੇ ਹੋ?
ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ। ਅਸ ਖੜੇ ਆ ਮਾਈਨਿੰਗ ਵਾਲੇ ਤੇ ਇਹ ਖੜੇ ਆ ਸਾਡੇ police ਡਿਪਾਰਟਮੈਂਟ, ਰੂਟੀਨ ਚੈੱਕਅਪ ਕਰਦੇ ਆ। ਅੱਜ ਆਪਾਂ ਇਸ ਟਾਈਮ ਖੜੇ ਆ, ਰਾਤ ਹੋ ਚੁੱਕੀ ਹੈ। ਜੇ ਇਲੀਗਲ ਮਾਈਨਿੰਗ ਇਸ ਜਗ੍ਹਾ ਤੇ ਹੋਵੇ, ਕੋਈ ਟਿੱਪਰ, ਕੋਈ ਟਰਾਲੀ, ਕੋਈ ਕੁਛ ਤਾਂ ਦਿਸੇ। ਦੂਰ ਤੱਕ ਨਿਗਾਹ ਮਾਰ ਕੇ ਦੇਖ ਲਓ, ਬਿਲਕੁਲ ਤੁਹਾਨੂੰ ਸੁਨਸਰਾ ਨਜ਼ਰ ਆਏਗੀ। ਤੁਸੀਂ ਅਚਾਨਕ ਚੈਕਿੰਗ ਕਰਨ ਆਏ ਹੋ ਸਾਰੇ ਜਣੇ, ਕਿਸੇ ਨੂੰ ਕੁਛ ਤਾਂ ਤੁਸੀਂ ਕਿਸੇ ਨੂੰ ਕੁਛ ਦੱਸਿਆ ਵੀ ਨਹੀਂ, ਕਿਸੇ ਡਿਪਾਰਟਮੈਂਟ ਨੂੰ ਕੁਛ ਪਤਾ ਵੀ ਨਹੀਂ ਸੀ, ਫਿਰ ਵੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਸਾਡੇ ਏਰੀਏ 'ਚ ਜਗਰਾਉਂ ਦੇ ਵਿੱਚ ਅਜੇ ਤੱਕ ਖੱਡ ਚੱਲੀਆਂ ਹੀ ਨਹੀਂ, ਕਿਉਂਕਿ ਜਿਹੜੀਆਂ ਖੱਡਾਂ ਚੱਲੀਆਂ ਉਹ ਦੂਸਰੇ ਏਰੀਏ ਦੇ ਵਿੱਚ ਪੈਂਦੀਆਂ। ਕਿ ਮੈਂ ਕਿਸੇ ਤਰ੍ਹਾਂ ਦਾ ਕੋਈ ਇਹ ਨਹੀਂ ਕਹਿੰਦੀ ਵੀ ਜਿਹੜੇ ਸਿਆਸੀ ਵਿਰੋਧੀ ਮੇਰੇ ਚਾਲ ਚੱਲਦੇ ਆ, ਉਹਨਾਂ ਨੂੰ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ ਵੀ ਜੇ ਕਿਸੇ ਗੱਲ ਨੂੰ ਕਹਿਣਾ ਤੇ ਉਹਨੂੰ ਪ੍ਰੂਫ ਵੀ ਦੇਣਾ ਪੈਂਦਾ। ਮੈਂ ਜਿਹੜੇ ਵੀ ਇਹ ਵੀਡੀਓ ਵਾਇਰਲ ਹੋ ਰਹੀ ਆ, ਜਿਸ ਸ਼ਖਸ ਨੇ ਵੀ ਇਸ ਕੂੜ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਲੀਗਲ ਨੋਟਿਸ ਵੀ ਭੇਜਾਂਗੇ ਤੇ ਉਹ 'ਤੇ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਜੀ, ਤੇ ਮੈਮ, ਹਾਲ ਦੀ ਫਿਲਹਾਲ ਇਸ ਵੇਲੇ ਜਿਹੜੀ ਹੈ ਮਾਈਨਿੰਗ ਬਿਲਕੁਲ ਕਿਸੇ ਤਰੀਕੇ ਦੀ ਕੁਝ ਨਹੀਂ ਹੈ?
ਮੈਂ ਦੇਖੋ
ਖੁਦ ਰੇਡ ਕਰ ਰਹੇ ਹੋ, ਚੈੱਕ ਕਰ ਰਹੇ ਹੋ?
ਤੁਸੀਂ ਮੀਡੀਆ ਫੋਰਥ ਪਿਲਰ ਹੁੰਦਾ ਡੈਮੋਕ੍ਰੇਸੀ ਦਾ, ਤੁਸੀਂ ਖੁਦ ਦੇਖ ਰਹੇ ਹੋ, ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਜੇ ਕਿਤੇ ਤੁਹਾਨੂੰ ਕੁਝ ਲੱਭਿਆ ਤਾਂ ਤੁਸੀਂ ਮੈਨੂੰ ਨਾ ਦੱਸਿਓ, SHO ਸਾਹਿਬ ਤੋਂ ਸਿੱਧਾ ਪਰਚਾ ਕਰਾਇਓ, ਕਿਉਂਕਿ ਜਦੋਂ ਕੁਝ ਹੈ ਹੀ ਨਹੀਂ ਉਹਦਾ ਕਿਸੇ ਚੀਜ਼ ਨੂੰ ਕਹਿਣ ਦਾ ਆਧਾਰ ਤਾਂ ਹੋਣਾ ਚਾਹੀਦਾ। ਮੈਨੂੰ ਨਹੀਂ ਸਮਝ ਆਈ ਵੀ ਮੈਂ ਜੇ ਉਸ ਪਿੰਡ 'ਚ ਕਦੇ ਗਈ ਹੋਵਾਂ, ਉਸ ਜਗ੍ਹਾ 'ਤੇ ਕਿਤੇ ਗਈ ਹੋਵਾਂ, ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਕਿਉਂ ਕਿਸੇ ਚੀਜ਼ ਨੇ ਕਿਸੇ ਨੇ ਮੈਨੂੰ ਟਾਰਗੇਟ ਕੀਤਾ।
ਜੀ, ਤੇ ਹੁਣ ਹਾਲ ਦੀ ਫਿਲਹਾਲ ਕੀ ਕਹਿਣਾ ਚਾਹੋਗੇ ਲੋਕ ਪਿੰਡ ਵਾਸੀਆਂ ਨੂੰ, ਕਿ ਆਸ-ਪਾਸ ਦੇ ਲੋਕਾਂ ਨੂੰ, ਕਿਉਂਕਿ ਇਲੀਗਲ ਮਾਈਨਿੰਗ ਨੂੰ ਲੈ ਕੇ ਜਿਹੜਾ ਸਰਕਾਰ ਵੱਲੋਂ ਨੰਬਰ ਜਾਰੀ ਕੀਤਾ ਗਿਆ?
ਬਿਲਕੁਲ, ਹੈਲਪਲਾਈਨ ਨੰਬਰ ਜਾਰੀ ਹੈ ਜੇ ਕਿਸੇ ਨੂੰ ਕਿਸੇ ਤੋਂ ਵੀ ਕੋਈ ਪ੍ਰੋਬਲਮ ਆ। ਹੁਣ ਤਾਂ ਮਾਨ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਆ ਕਿ MLA ਤੇ ਆਮ ਲੋਕ ਇੱਕ ਬਰਾਬਰ ਹੈ, ਪੋਰਟਲ ਸਭ ਲਈ ਖੁੱਲ੍ਹਾ, ਜਿਹੜਾ ਮਰਜ਼ੀ ਜਦੋਂ ਮਰਜ਼ੀ ਸ਼ਿਕਾਇਤ ਕਰੇ, ਪਰ ਕਿਸੇ ਤਰ੍ਹਾਂ ਦਾ ਕੋਈ ਨਜਾਇਜ਼ ਕਿਸੇ ਤੇ ਦੋਸ਼ ਜਾਂ ਕਿਸੇ ਤੇ ਕੂੜ ਪ੍ਰਚਾਰ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਏਗਾ।
ਮੈਂ SDO Navjot.
ਹਾਂਜੀ ਸਰ।
Mining department.
ਜੀ ਸਰ, ਇੱਕ ਲਾਈਵ ਤੁਹਾਡੇ ਵੱਲੋਂ ਰੇਡ ਕੀਤੀ ਜਾ ਰਹੀ ਹੈ, ਕੀ ਕਾਰਨ ਹੈ?
ਲਾਈਵ ਰੇਡ ਆਪਣੇ ਵੱਲੋਂ ਵੈਸੇ ਵੀ ਜਿਹੜੀ ਹੈ ਉਹ ਪਹਿਲਾਂ ਵੀ ਕੀਤੀ ਜਾਂਦੀ ਹੈ, ਡੇਲੀ ਹੋਈ, ਮਤਲਬ ਇੱਕ ਤਰ੍ਹਾਂ ਜਿਵੇਂ ਵੀ ਸਾਡੇ ਕੋਲ ਸ਼ਿਕਾਇਤ ਹੁੰਦੀ ਹੈ ਤੇ ਆਪਣੇ ਜੇਈਜ਼, ਮਾਈਨਿੰਗ ਇੰਸਪੈਕਟਰ ਤੇ ਮੇਰੇ ਵੱਲੋਂ ਸਮੇਂ-ਸਮੇਂ ਤੇ ਰੇਡ ਵੈਸੇ ਹੀ ਕੀਤੀ ਜਾਂਦੀ ਹੈ। ਤੇ ਹੁਣ ਆਪਾਂ ਆ ਰਹੇ ਸੀਗੇ ਇੱਧਰ ਤੇ ਆਪਾਂ ਸਾਰੀਆਂ ਖੱਡਾਂ 'ਤੇ ਇੱਕ ਵਾਰ ਚੈਕਿੰਗ ਕਰ ਰਹੇ ਸੀ, ਪੁਲਿਸ ਪ੍ਰਸ਼ਾਸਨ ਨੂੰ ਨਾਲ ਲਿਆ ਸੀ ਤੇ ਫਿਰ ਉਸ ਟਾਈਮ ਹੁਣ ਪਤਾ ਚੱਲਿਆ ਕਿ ਮਤਲਬ ਆਪਣੇ ਮੀਡੀਆ ਪਰਸਨਸ ਵੀ ਇੱਧਰ ਮੌਜੂਦ ਨੇ, ਤਾਂ ਹੁਣ ਆਪਾਂ ਇੱਧਰ ਡਾਇਰੈਕਟ ਲਾਈਵ ਰੇਡ 'ਤੇ ਹੀ ਆ ਰਹੇ ਹਾਂ ਤਾਂ ਕਿ ਜਿਹੜੀ ਆ ਨਜਾਇਜ਼ ਮਾਈਨਿੰਗ ਦੀ ਸ਼ਿਕਾਇਤਾਂ ਨੇ ਲੋਕਾਂ ਨੂੰ ਵੀ ਪਤਾ ਚੱਲ ਸਕੇ ਕਿ ਵੈਸੇ ਹੀ ਲੋਕ ਇੱਕ ਵਾਰ ਕੋਈ ਬਲੈਕਮੇਲਿੰਗ ਜਾਂ ਵੈਸੇ ਹੀ ਸ਼ਿਕਾਇਤਾਂ ਕਰਦੇ ਰਹਿੰਦੇ ਆ ਕਿ ਮਤਲਬ ਇੱਧਰ ਅਸਲ 'ਚ ਮਾਈਨਿੰਗ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਉਹ ਦੇਖੀ ਜਾਵੇ।
2 ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਕਿ ਇੱਥੇ ਨਜਾਇਜ਼ ਮਾਈਨਿੰਗ ਹੋਈ, ਬਟ ਰੋਜ਼ਾਨਾ ਹੀ ਜਿਹੜੀ ਹੈਗੀ ਹੈ ਚੈਕਿੰਗ ਜਿਹੜੀ ਹੈਗੀ ਮਾਈਨਿੰਗ ਡਿਪਾਰਟਮੈਂਟ ਨਾਲ ਲੈ ਕੇ, ਉਹਨਾਂ ਨਾਲ ਲੈ ਕੇ SDO ਸਾਹਿਬ, JE ਸਾਹਿਬ ਚੈੱਕ ਕਰਦੇ ਆ। ਕੋਈ ਵੀ ਅੱਜ ਤੱਕ ਇਹੀ ਜਿਹੀ ਨਹੀਂ ਸਾਹਮਣੇ ਆਈ ਜਿਹਦੇ ਨਾਲ ਪਤਾ ਲੱਗਦਾ ਵੀ ਨਜਾਇਜ਼ ਮਾਈਨਿੰਗ ਹੈ। ਵੈਸੇ ਵੀ ਇਹ ਖੱਡ ਤਾਂ ਜਿਹੜੀ ਹੈਗੀ 31/12 ਤੋਂ ਬੰਦ ਪਈ ਹੈ, ਜਿਸ ਬਾਰੇ ਤੁਸੀਂ ਮਾਈਨਿੰਗ ਡਿਪਾਰਟਮੈਂਟ ਤੋਂ ਵੀ ਪੁੱਛ ਸਕਦੇ ਹੋ। ਜੇਕਰ ਉਹ ਇਹੋ ਜਿਹੀ ਕੋਈ ਗੱਲ ਆਉਂਦੀ, ਟੋਲ ਫ੍ਰੀ ਨੰਬਰ 'ਚ ਹੈਗੇ ਆ, ਥਾਣੇ ਦਾ ਨੰਬਰ ਹੈਗਾ, ਮੇਰਾ ਨੰਬਰ ਹੈਗਾ 9878800186, ਕੋਈ ਵੀ ਮੇਰੇ ਕੋਲ ਕੰਪਲੇਂਟ ਕਰ ਸਕਦਾ। ਅਜਿਹੀ ਕੋਈ ਗੱਲ ਨਹੀਂ ਹੈਗੀ, ਰੋਜ਼ਾਨਾ ਹੀ ਜਿਹੜੀ ਹੈਗੀ ਹੈ ਰੂਟੀਨ ਦੀ ਚੈਕਿੰਗ ਕੀਤੀ ਜਾਂਦੀ। ਅੱਜ ਵੀ ਜਿਹੜੀ ਹੈਗੀ ਹੈ ਤੁਸੀਂ ਖੁਦ ਦੇਖ ਸਕਦੇ ਹੋ ਵੀ ਜਿਹੜੀ ਚੈਕਿੰਗ ਹੈ ਰੂਟੀਨ ਦੀ SDO ਸਾਹਿਬ ਨਾਲ ਮਿਲ ਕੇ ਕੀਤੀ ਜਾ ਰਹੀ ਹੈ।
ਤੁਹਾਨੂੰ ਅੱਜ ਜਿਹੜੀ ਤੁਸੀਂ ਚੈਕਿੰਗ ਤੇ ਨਿਕਲੇ, ਕੋਈ ਇਨਫੋਰਮੇਸ਼ਨ ਸੀਗੀ ਕਿ ਨਜਾਇਜ਼ ਮਾਈਨਿੰਗ ਹੈ?
ਨਹੀਂ, ਵੈਸੇ ਰੂਟੀਨ ਦੀ ਚੈਕਿੰਗ ਰੋਜ਼ਾਨਾ ਹੀ ਕੀਤੀ ਜਾਂਦੀ।
ਇਨਫੋਰਮੇਸ਼ਨ ਸੀਗੀ ਪਰ ਇੱਥੇ ਕੁਝ ਨਹੀਂ ਮਿਲਿਆ।
ਨਹੀਂ, ਕੁਛ ਨਹੀਂ। ਕੁਛ ਸ਼ਰਾਰਤੀ ਅਨਸਰ ਜਿਹੜੇ ਹੈਗੇ ਵੈਸੇ ਹੀ ਫੋਨ ਕਰੀ ਜਾਂਦੇ ਨੇ, ਮਾਈਨਿੰਗ ਹੋ ਰਹੀ ਹੈ, ਮਾਈਨਿੰਗ ਹੋ ਰਹੀ ਹੈ, ਪਰ ਚੈੱਕ ਕਰ ਰਹੇ ਹਾਂ ਰੋਜ਼, ਕੋਈ ਇਹੋ ਜਿਹੀ ਨਹੀਂ ਆਈ ਸਾਹਮਣੇ ਗੱਲ।
ਓਕੇ, ਧੰਨਵਾਦ।